ਬੱਚੇ ਜੁੜੇ ਹੋਏ ਗੁਰਦੁਆਰਾ ਸਾਹਿਬ ਨਾਲ, ਕਿਉਂਕਿ ਅੱਜ ਕੱਲ੍ਹ ਜਿਵੇਂ ਨਸ਼ਿਆਂ ਦਾ ਦੌਰ ਆ, ਕਈ ਨਹੀਂ ਰਾਹ ਤੋਂ ਭਟਕ ਜਾਂਦੇ ਆ ਨਾ, ਕੇਸ ਕਟਾ ਦਿੰਦੇ ਆ। ਸੋ ਮੈਂ ਸਾਰਿਆਂ ਨੂੰ, ਨੌਜਵਾਨਾਂ ਨੂੰ ਵੀ ਅਪੀਲ ਕਰਦਾ ਅਤੇ ਜਵਾਕਾਂ ਨੂੰ ਵੀ ਅਤੇ ਮਾਂ ਪਿਓ ਨੂੰ ਵੀ, ਵੀ ਗੁਰੂ ਮਹਾਰਾਜ ਦੇ ਚਰਨਾਂ ਨਾਲ ਜੁੜੇ ਰਹਿਣ।
ਏਜ ਕਿੰਨੀ ਹੈ?
ਮੇਰੀ ਸੋਲਾਂ ਸਾਲ।
ਤੇ ਹ- ਹਰ ਬੁੱਧਵਾਰ ਆਉਂਦੇ ਹੋ?
ਹਾਂਜੀ।
ਹਰ ਬੁੱਧਵਾਰ ਆਉਂਦੇ ਹੋ ਤੇ ਸੇਵਾ ਕਰਕੇ ਕਿਵੇਂ ਲੱਗਦਾ ਹੈ?
ਵਧੀਆ ਲੱਗਦਾ ਹੈ ਸੇਵਾ ਕਰਕੇ।
ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ ਯਾਦ ਹੈ?
ਹਾਂਜੀ, ਜੀ, ਨੀਹਾਂ ਵਿੱਚ ਚਿਣਾ ਦਿੱਤੇ ਸੀਗੇ ਛੋਟੇ ਸਾਹਿਬਜ਼ਾਦਿਆਂ ਨੂੰ।
ਤੇ ਆਪਾਂ ਨੂੰ ਉਹਨਾਂ ਤੋਂ ਸਿੱਖਣ ਨੂੰ ਕੀ ਮਿਲਦਾ ਹੈ?
ਸਿੱਖਣ ਨੂੰ ਮਿਲਦਾ ਕਿ ਕੇਸ ਕੇਸ ਆਪਾਂ ਨੂੰ ਕਟਾਉਣੇ ਚਾਹੀਦੇ, ਜਿ- ਜਿਨ੍ਹਾਂ ਲਈ ਉਹਨਾਂ ਨੇ ਕੁਰਬਾਨੀ ਦਿੱਤੀ ਆਪਣੀ, ਉਹ ਕੇਸ ਨੇ ਅੰਮ੍ਰਿਤ ਛਕੋ ਅਤੇ ਆਰਾਮ ਵੰਡ ਛਕੋ।
ਬਾਰਾਂ ਵੱਜਣ ਲੱਗੇ ਨੇ, ਬਾਰਾਂ ਪੂਰੇ ਵੱਜੇ ਨਹੀਂ ਹਲੇ ਤੇ ਬਾਰਾਂ ਤੇ ਸੰਗਤਾਂ ਰੋਡ ਤੇ ਆ ਚੁੱਕੀਆਂ ਨੇ ਤੇ ਸ਼ਾਮ ਹੀ ਪੰਜ ਵਜੇ ਤੱਕ ਚੱਲਣਾ ਸਾਰਾ ਕੁਝ। ਛੋਟੇ ਜਿਹੇ ਬੱਚਿਆਂ ਨੂੰ ਪਾਠ ਕਰਦੇ ਦੇਖ ਕੇ ਕਿਵੇਂ ਲੱਗਦਾ ਹੈ?
ਬਹੁਤ ਅੱਛਾ ਲੱਗ ਰਿਹਾ, ਬਹੁਤ ਜ਼ਿਆਦਾ। ਬੱਚੇ ਵੀ ਇਸ ਨਾਲ ਜੁੜ ਗਏ ਨੇ, ਵੱਡਿਆਂ ਦੇ ਨਾਲ ਸੰਤੁਸ਼ਟੀ ਮਿਲ ਰਹੀ ਹੈ। ਇਸੇ ਕਰਕੇ ਸਾਰੇ ਬੱਚੇ ਆ ਰਹੇ ਨੇ, ਆਪਣੀ ਸੰਤੁਸ਼ਟੀ ਲਈ ਲੈ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਵੀਰਜੋਤ ਸਿੰਘ ਜੀ ਨੂੰ Ludhiana Times. ਜਿਵੇਂ ਤੁਹਾਨੂੰ ਪਤਾ ਹੈ, safar e shadat ਦਿਨ ਚੱਲਦੇ ਪਏ ਨੇ, ਸ਼੍ਰੀ fatehgarh sahib ਜੋੜ ਮੇਲੇ ਲੱਗਦੇ ਪਏ ਨੇ, ਸੰਗਤਾਂ ਆ ਰਹੀਆਂ ਨੇ। ਉਸੀ ਲੜੀ ਦੇ ਤਹਿਤ ਬਾਬਾ ਦੀਪ ਸਿੰਘ ਗੁਰਦੁਆਰਾ ਲੁਧਿਆਣਾ ਮਾਡਲ ਟਾਊਨ ਵਿਖੇ ਹਰ ਬੁੱਧਵਾਰ ਨੂੰ ਚੁਪਹਿਰਾ ਸਾਹਿਬ ਲੱਗਦਾ ਹੈ, ਜਿੱਥੇ ਲੁਧਿਆਣੇ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਤੋਂ ਸੰਗਤਾਂ ਆਉਂਦੀਆਂ ਨੇ, ਸੁਖਮਨੀ ਸਾਹਿਬ ਪਾਠ ਕਰਦੀਆਂ ਨੇ, ਨਤਮਸਤਕ ਹੁੰਦੀਆਂ ਨੇ, ਕੀਰਤਨ ਦਾ ਆਨੰਦ ਮਾਣਦੀਆਂ ਨੇ। ਵਾਹਿਗੁਰੂ ਜੀ ਖਾਲਸਾ, ਅ, ਵੀਰ ਜੀ, ਜਿਵੇਂ ਕਿ ਚੁਪਹਿਰਾ ਸਾਹਿਬ ਹਰ ਬੁੱਧਵਾਰ ਸਾਹਿਬ ਨੂੰ ਲੱਗਦਾ, ਤੁਸੀਂ ਰੋ- ਹ- ਹਰ ਬੁੱਧਵਾਰ ਆਉਂਦੇ ਹੋ ਕਿ ਅੱਜ ਹੀ ਆਏ ਹੋ?
ਵਾਹਿਗੁਰੂ ਜੀ ਕੀ ਫਤਿਹ ਜੀ। ਨਹੀਂ ਵੀਰੇ, ਮੈਂ ਹਰ ਬੁੱਧਵਾਰ ਆਉਂਦਾ, ਮੈਂ ਦੋ ਸਾਲ ਤੋਂ ਆ ਰਿਹਾ, ਪੌਣੇ ਦੋ ਸਾਲ।
ਠੀਕ ਹੈ। ਤੇ ਹਰ ਬੁੱਧਵਾਰ ਨੂੰ ਸੰਗਤਾਂ ਆਉਂਦੀਆਂ ਨੇ, ਅ, ਚੁਪਹਿਰਾ ਸਾਹਿਬ ਲੱਗਦਾ ਹੈ, ਕੀਰਤਨ ਦਾ ਆਨੰਦ ਮਾਣਦੀਆਂ ਨੇ, ਸੁਖਮਨੀ ਸਾਹਿਬ ਪਾਠ ਕਰਦੀਆਂ ਨੇ, ਤੇ ਇਹ ਦ੍ਰਿਸ਼ ਦੇਖ ਕੇ ਕਿਵੇਂ ਲੱਗਦਾ ਹੈ?
ਵੀਰੇ, ਹਾਜ਼ਰ ਨਾਜ਼ਰ ਬਾਪੂ ਆਪ ਆ ਕੇ ਖੜਦਾ ਜੀ, ਬਾਪੂ ਦੀਪ ਸਿੰਘ ਜੀ, ਇੰਨੀ ਕਿਰਪਾ ਹੈ। ਪਿਛਲੀ ਵਾਰ ਅਸੀਂ ਇੱਥੋਂ ਦੀ ਸਾਰਾ ਲੈਫਟ ਸਾਈਡ ਤੋਂ ਜਦੋਂ ਆਪਾਂ ਮੁੜਦੇ ਹਾਂ ਮਾਡਲ ਟਾਊਨ ਜਾਣ ਨੂੰ, ਸਾਰੇ ਦੀ ਸਾਰੀ ਰੋਡ ਬਲੌਕ ਕਰਾਤੀ ਸੀ। ਬ- ਸੰਗਤਾਂ ਦਾ ਇੰਨਾ ਮਤਲਬ ਤੁਸੀਂ ਹਿਸਾਬ ਲਾ ਲਓ ਵੀ ਇੰਨਾ ਇਕੱਠ ਹੋ ਜਾਂਦਾ ਇੱਥੇ ਸਾਰੇ।
ਸਵੇਰੇ ਬਾਰਾਂ ਵੱਜਣ ਲੱਗੇ ਨੇ, ਬਾਰਾਂ ਪੂਰੇ ਵੱਜੇ ਨਹੀਂ ਹਲੇ ਤੇ ਬਾਰਾਂ ਤੇ ਸੰਗਤਾਂ ਰੋਡ ਤੇ ਆ ਚੁੱਕੀਆਂ ਨੇ ਤੇ ਸ਼ਾਮ ਹੀ ਪੰਜ ਵਜੇ ਤੱਕ ਚੱਲਣਾ ਸਾਰਾ ਕੁਝ, ਸਾਢੇ ਚਾਰ ਤੱਕ। ਤੇ ਕੀ ਲੱਗਦਾ ਹੈ ਵੀ ਅੱਜ ਕਿ ਕੀ ਵੀ ਸੰਗਤਾਂ ਨੂੰ ਮੈਨੇਜ ਕਰਨ ਲਈ ਕਿੰਨਾ ਕੁ ਮੁਸ਼ਕਿਲ ਹੋਊਗਾ ਅੱਜ?
ਨਹੀਂ, ਮੈਨੇਜ ਕਰਨਾ ਕੋਈ ਮੁਸ਼ਕਿਲ ਨਹੀਂ, ਬਾਬਾ ਜੀ ਦੀ ਕਿਰਪਾ, ਸੰਗਤਾਂ ਬਹੁਤ ਸਾਡੀਆਂ ਵਧੀਆ ਨੇ, ਜਿੱਥੇ ਜਿੱਥੇ ਜਿਵੇਂ ਜਿਵੇਂ ਮੇਨਟੇਨ ਕਰਾਂਗੇ ਉਵੇਂ ਹੁੰਦੀਆਂ ਰਹਿੰਦੀਆਂ ਨੇ, ਕੋਈ ਦਿੱਕਤ ਨਹੀਂ ਆ। ਸਾਹਮਣੇ ਲੰਗਰ ਹਾਲ ਆ, ਉੱਥੇ ਬੈਠਦੀਆਂ ਨੇ, ਅੱਧੇ ਸੰਗਤ ਉੱਧਰ ਸਾਹਮਣੇ ਬੈਠਦੀ ਆ, ਉੱਪਰ ਚਲੇ ਜਾਂਦੀ ਆ, ਕੋਈ ਔਖਾ ਨਹੀਂ, ਕੋਈ ਦਿੱਕਤ ਨਹੀਂ ਆ, ਕੋਈ ਦਿੱਕਤ ਨਹੀਂ ਆ। ਹਜੇ ਤਾਂ ਅੱਗੇ ਅੱਗੇ ਅਸੀਂ ਹੋਰ ਤਿਆਰ ਆ ਕਿ ਆ ਸੜਕਾਂ ਵੀ ਬੰਦ ਹੋਣੀਆਂ ਨੇ ਜੇ ਇੰਨਾ ਬਾਬਾ ਜੀ ਦੀ ਮਿਹਰ ਹੋ ਜਾਣੀ ਆ ਇੱਥੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰੇ ਜੀ, ਜਿਵੇਂ safar e shadat ਦੇ ਦਿਨ ਚੱਲਦੇ ਪਏ ਨੇ, ਆਪਾਂ ਗੱਲ ਕਰ ਸ਼ਹੀਦੀਆਂ ਬਾਰੇ, ਜਿਵੇਂ ਆਪਣੇ ਦਸਵੇਂ ਦਾ ਸ਼ਹੀਦੀ ਦਿੱਤੀ, ਕਿਵੇਂ ਛੋਟੇ ਸਾਹਿਬ ਸ਼ਹੀਦੀਆਂ ਹੋਈਆਂ, ਤੇ ਉਸ ਲੜੀ ਵਜੋਂ fatehgarh sahib ਜੋੜ ਮੇਲੇ ਚੱਲਦੇ ਪਏ, ਨਾਲ ਨਾਲ ਉਹ ਇੱਥੇ ਆਪਣੇ ਇੱਥੇ ਸੰਗਤਾਂ ਵੱਲੋਂ ਅ, ਚੁਪਹਿਰਾ ਸਾਹਿਬ ਲੱਗਦਾ ਹਰ ਬੁੱਧਵਾਰ ਨੂੰ ਤੇ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ, ਤੇ ਇਹਨਾਂ ਨੂੰ ਦੇਖ ਕੇ ਕਿਵੇਂ ਲੱਗ ਰਿਹਾ, ਕਿਵੇਂ ਮਹਿਸੂਸ ਕਰਦੇ ਹੋ?
ਇਹਦੇ 'ਚ ਜਿੱਦਾਂ ਹੁਣ ਆਪਾਂ ਸ਼ਹੀਦੀ ਜੋੜ ਮੇਲਾ fatehgarh sahib ਵੀ ਚੱਲ ਰਿਹਾ ਤੇ ਹਰੇਕ ਬੁੱਧਵਾਰ ਆਪਣੇ ਇੱਥੇ ਚੁਪਹਿਰਾ ਸਾਹਿਬ ਲੱਗਦਾ ਆ, ਬਾਰਾਂ ਵਜੇ ਤੋਂ ਚਾਰ ਵਜੇ ਤੱਕ ਆਪਣੇ ਲੱਗਦਾ ਇੱਥੇ। ਸੰਗਤਾਂ ਅੱਗੇ ਵੀ ਜਿਵੇਂ ਆਂਦਾ ਆ, ਇਕੱਠ ਹੁੰਦਾ ਸੰਗਤ ਦਾ, ਉਹ ਉੱਦਾਂ ਹੀ ਆ, ਮੇਨਟੇਨ ਆ।
ਕਈ ਜਿਵੇਂ ਫਤਿਹਗੜ੍ਹ ਸਾਹਿਬ ਜਾ ਰਹੇ ਨੇਗੇ, ਹੋ ਸਕਦਾ ਉਹ ਦਿਨ ਕਿਸੇ ਹੋਰ ਦਿਨ ਜਾ ਆਏ ਹੋਣਗੇ, ਬਟ ਕਈ ਸੰਗਤਾਂ ਇਹੋ ਜਿਹੀਆਂ ਨੇ ਕਿ ਉਹ ਇੱਥੇ ਮਿਸ ਨਹੀਂ ਕਰਦੇ, ਹਰੇਕ ਬੁੱਧਵਾਰ ਇੱਧਰ ਆਉਣਾ ਕਰਦੇ ਨੇਗੇ। ਜਿਵੇਂ ਹੁਣ ਮੈਂ ਹੀ ਮੈਂ ਕੱਲ੍ਹ ਜਾ ਕੇ ਆਇਆ ਉੱਥੇ, ਬਟ ਬੁੱਧਵਾਰ ਆਪਾਂ ਇੱਥੇ ਹਾਜ਼ਰੀ ਜ਼ਰੂਰ ਭਰੀ ਦੀ ਆ। ਫਤਿਹਗੜ੍ਹ ਸਾਹਿਬ ਵੀ ਦੇਖਿਆ ਜਾਵੇ ਹੁਣ ਕਾਫੀ ਆਪਣੇ ਇੱਥੋਂ ਦੇ ਲੋਕਲ ਸੰਗਤ ਗਈ ਹੋਈ ਆ, ਲੁਧਿਆਣੇ ਦੇ ਜਿਹੜੇ ਚੁਪਹਿਰਾ ਸਾਹਿਬ ਆਉਂਦੇ ਨੇ ਉਹ ਵੀ ਉੱਥੇ ਪਹੁੰਚੇ ਹੋਏ ਸੀਗੇ, ਆਪਾਂ ਮਿਲੇ ਉਹਨਾਂ ਨੂੰ, ਤੇ ਇੱਥੇ ਵੀ ਅੱਜ ਆਏ ਹੋਏ ਨੇਗੇ ਉਹ। ਤੇ ਤਕਰੀਬਨ ਕਹਿ ਲਓ ਸੰਗਤਾਂ ਦੇ ਵਿੱਚ ਉੱਧਰਲੇ ਉਹਦੇ ਪ੍ਰਤੀ ਵੀ ਬਹੁਤ ਜ਼ਿਆਦਾ ਪਿਆਰ ਆ, ਕਿਉਂਕਿ ਆਪਾਂ ਦੇਖਿਆ ਜਾਵੇ ਉਹ ਸਾਰਿਆਂ ਨਾਲੋਂ ਦੁਨੀਆ ਦੀ ਸਾਰਿਆਂ ਨਾਲੋਂ ਮਹਿੰਗੀ ਧਰਤੀ ਜਾਣੀ ਜਾਂਦੀ ਆ ਉਹ। ਤੇ ਉੱਥੇ ਆਪਣੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਆ, ਮਾਤਾ ਗੁਜਰੀ ਜੀ ਸ਼ਹੀਦੀ ਹੋਈ ਆ ਉੱਥੇ।
ਜੀ।
ਤੇ ਆਪਾਂ ਦੇਖ ਲਓ ਉੱਥੇ ਜਿਹੜੇ ਮੋਤੀ ਰਾਮ ਮਹਿਰਾ ਜੀ ਸੀਗੇ, ਉਹ ਉੱਥੇ ਉਹਨਾਂ ਨੂੰ ਕਿੰਨਾ ਉੱਚ ਦਰਜੇ ਦਾ ਨਾਮ ਮਿਲਿਆ ਆ, ਨਾਮ ਉਹਨਾਂ ਨੂੰ ਹੋ ਗਿਆ। ਟੋਡਰਮਲ ਜੀ ਹੋ ਗਏ, ਉਹਨਾਂ ਨੇ ਦੇਖੋ ਸੋਨੇ ਦੀਆਂ ਮੋਹਰਾਂ ਵਿਛਾ ਕੇ ਸਾਰੀ ਆ ਉਹ ਜਗ੍ਹਾ ਖਰੀਦੀ, ਉਹਨਾਂ ਨੇ ਆਪ ਦਾ ਆਪ ਸਾਰਾ ਕੁਰਬਾਨ ਕਰਤਾ ਸੀਗਾ। ਉਹ ਦੇਖ ਲਓ ਉਹਨਾਂ ਦੀ ਜਿਹੜੀ ਟੋਡਰਮਲ ਜੀ ਦੀ ਕੁਰਬਾਨੀ ਸੀਗੀ ਉਹ ਵੀ ਦੇਖੋ ਕਿੰਨੀ ਜ਼ਿਆਦਾ ਵੱਡੀ ਸੀਗੀ। ਇਦੋਂ ਬਾਅਦ 'ਚ ਉਹਨਾਂ ਦੇ ਬੱਚਿਆਂ ਨੂੰ ਵੀ ਕੋਹੜੂ ਵਿੱਚ ਪੀਸ ਕੇ ਸ਼ਹੀਦ ਕਰ ਦਿੱਤਾ ਗਿਆ ਸੀਗਾ।
ਵਾਹਿਗੁਰੂ ਜੀ ਕਾ ਖਾਲਸਾ।
ਆ ਵਾਹਿਗੁਰੂ ਜੀ ਕੀ ਫਤਿਹ।
ਬੀਬੀ ਜੀ, ਹਰ ਬੁੱਧਵਾਰ ਨੂੰ ਜਿਵੇਂ ਤੁਹਾਨੂੰ ਪਤਾ ਸਫਰ ਸ਼ਹਾਦਤ ਦੇ ਦਿਨ ਚੱਲਦੇ ਪਏ ਨੇ, ਫਤਿਹਗੜ੍ਹ ਸਾਹਿਬ ਜੋੜ ਮੇਲੇ ਲੱਗਦੇ ਨੇ, ਉਸ ਦੇ ਤਹਿਤ ਹਰ ਬੁੱਧਵਾਰ ਨੂੰ ਇੱਥੇ ਚੁਪਹਿਰਾ ਸਾਹਿਬ ਲੱਗਦਾ ਹੈ, ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ, ਤਾਂ ਉਹਨਾਂ ਨੂੰ ਦੇਖ ਕੇ ਕਿਵੇਂ ਲੱਗਦਾ ਹੈ?
ਬਹੁਤ ਸੰਤੁਸ਼ਟੀ ਹੁੰਦੀ ਹੈ, ਬਹੁਤ ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਇੱਥੇ ਆਉਣ ਨਾਲ। ਮਨ ਆਂਦਾ ਦਗਦਗ ਹੁੰਦਾ ਇੱਥੇ ਆ ਕੇ ਸੰਗਤਾਂ ਦੇਖ ਕੇ, ਇਸ ਤੋਂ ਬਹੁਤ ਜ਼ਿਆਦਾ ਸਾਨੂੰ ਸੰਤੁਸ਼ਟੀ ਮਿਲਦੀ ਹੈ।
ਤੇ ਇੰਨੀ ਸੰਗਤ ਜਿਹੜੀ ਦੇਖੋ ਅਕਸਰ ਆਪਾਂ ਦੇਖਦੇ ਹੁੰਦੇ ਆ ਡੇਲੀ ਲਾਈਫ 'ਚ ਵੀ ਅੰਦਰ ਮੱਥਾ ਟੇਕ ਕੇ ਅੰਦਰ ਹੀ ਬਹਿ ਜਾਂਦੇ ਨੇ, ਸੰਗਤਾਂ ਬਾਹਰ ਹੀ ਆਈਆਂ ਔਨ ਰੋਡ ਹਨਾ, ਨਾਲ ਪਾਠ ਕਰ ਰਹੀਆਂ ਨੇ ਹਰ ਵਕਤ। ਛੋਟੇ ਛੋਟੇ ਬੱਚੇ ਵੀ ਆਏ ਹੋਏ ਨੇ, ਵੱਡੇ ਵੀ ਆਏ ਹੋਏ ਨੇ, ਤਾਂ ਛੋਟੇ ਬੱਚਿਆਂ ਨੂੰ ਪਾਠ ਕਰਦੇ ਦੇਖ ਕੇ ਕਿਵੇਂ ਲੱਗਦਾ?
ਬਹੁਤ ਅੱਛਾ ਲੱਗ ਰਿਹਾ, ਬਹੁਤ ਜ਼ਿਆਦਾ ਬੱਚੇ ਵੀ ਇਸ ਨਾਲ ਜੁੜ ਗਏ ਨੇ ਵੱਡਿਆਂ ਦੇ ਨਾਲ, ਸੰਤੁਸ਼ਟੀ ਮਿਲ ਰਹੀ ਹੈ। ਇਸੇ ਕਰਕੇ ਸਾਰੇ ਬੱਚੇ ਆ ਰਹੇ ਨੇ ਆਪਣੀ ਸੰਤੁਸ਼ਟੀ ਲਈ ਲੈ ਰਹੇ, ਬੱਚਿਆਂ ਨੂੰ ਬਹੁਤ ਸੰਤੁਸ਼ਟੀ ਮਿਲ ਰਹੀ ਹੈ ਇੱਥੇ ਆ ਕੇ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਆ ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਜਿਵੇਂ safar e shadat ਦੇ ਦਿਨ ਚੱਲਦੇ ਪਏ ਨੇ, ਫਤਿਹਗੜ੍ਹ ਸਾਹਿਬ ਜੋੜ ਮੇਲੇ ਲੱਗ ਰਹੇ ਨੇ, ਉਸ ਦੇ ਲੜੀ ਵਾਂਗ ਹੀ ਹਰ ਹਫਤੇ ਹਰ ਹਫਤੇ ਬੁੱਧਵਾਰ ਨੂੰ ਚੁਪਹਿਰਾ ਸਾਹਿਬ ਲੱਗਦਾ ਹੈ, ਸੰਗਤਾਂ ਆਉਂਦੀਆਂ ਨੇ ਦੂਰੋਂ ਦੂਰੋਂ, ਤੁਸੀਂ ਇੱਧਰ ਆਉਂਦੇ ਹੋ, ਤੁਹਾਨੂੰ ਦੇਖਦੇ ਹਾਂ ਅਸੀਂ ਜੋੜਿਆਂ ਦੀ ਸੇਵਾ ਕਰਦੇ ਹੋ, ਤਾਂ ਸੇਵਾ ਕਰਕੇ ਕਿਵੇਂ ਲੱਗਦਾ?
ਇਹ ਜੋੜਿਆਂ ਦੀ ਸੇਵਾ ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਮਾਡਰਨ ਐਕਸਟੈਂਸ਼ਨ, ਜੋ ਕਿ ਸੰਗਤਾਂ ਦੂਰੋਂ ਦੂਰੋਂ ਪਰੋਂ ਆ ਕੇ ਸੰਗਤ ਇੱਥੇ ਆਪਣੀਆਂ ਮਨੋਕਾਮਨਾ ਪੂਰੇ ਕਰਵਾਉਂਦੇ ਨੇ, ਜੋ ਕਿ ਜੋ ਬਾਬਾ ਦੀਪ ਸਿੰਘ ਜੀ ਗੁਰਦੁਆਰਾ ਸਾਹਿਬ ਸ- ਸੰਗਤਾਂ ਦਾ ਬਹੁਤ ਵੱਡਾ ਇਕੱਠ ਦਿਖਿਆ ਜਾਂਦਾ ਹੈ। ਇੱਥੇ ਜੋੜਿਆਂ ਦੀ ਸੇਵਾ ਸੰਗਤਾਂ ਵੱਲੋਂ ਕੀਤੀ ਜਾਂਦੀ ਹੈ। ਸੱਚੇ ਇਹ ਹੈ ਜਲ ਪਾਣੀ ਦੀ ਸੇਵਾ ਹੁੰਦੀ ਹੈ, ਗੁਰੂ ਦਾ ਲੰਗਰ ਵਰਤਾਇਆ ਜਾਂਦਾ ਹੈ। ਸੱਚੇ ਪਾਤਸ਼ਾਹ ਦੀ ਕਿਰਪਾ ਜੀ ਨਾਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਸਭ ਦੀਆਂ ਆਸਾਂ ਪੂਰੀਆਂ ਕਰਨ ਔਰ ਇਸੇ ਤਰ੍ਹਾਂ ਇਹ ਜੋੜ ਮੇਲੇ ਚੱਲਦੇ ਰਹਿਣ। ਇਹ ਸੱਚੇ ਪਾਤਸ਼ਾਹ ਕਿਰਪਾ ਕਰਦੇ ਰਹਿਣ, ਅੰਗ ਸੰਗ ਸਹਾਈ ਰਹਿਣ। ਸੱਚੇ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਵੀਰੇ, ਹਰ ਬੁੱਧਵਾਰ ਨੂੰ ਇੱਥੇ ਸੰਗਤਾਂ ਆਉਂਦੀਆਂ ਨੇ, ਠੀਕ ਹੈ, ਤੇ ਛੋਟੇ ਵੀ ਹੁੰਦੇ ਨੇ ਕਿ ਵੱਡੇ ਵੀ ਹੁੰਦੇ ਨੇ, ਤੁਹਾਡੀ ਉਮਰ ਦੇ ਵੀ ਹੁੰਦੇ ਨੇ, ਇਹ ਜਿਹੜੇ ਕਈ ਬੱਚੇ ਨਸ਼ਿਆਂ 'ਚ ਵੀ ਨੇ, ਕਿਹੜੇ ਉਹ ਦੂਜੇ ਕੰਮਾਂ 'ਚ ਵੀ ਨੇ, ਤੇ ਤੁਸੀਂ ਇੱਥੇ ਆਉਂਦੇ ਹੋ, ਸੇਵਾ ਕਰਦੇ ਹੋ, ਕਿਵੇਂ ਮਹਿਸੂਸ ਕਰਦੇ ਹੋ ਆਪਣੇ ਆਪ ਨੂੰ?
ਵੇਖੋ ਭਾਜੀ, ਅਸੀਂ ਤਾਂ ਬਹੁਤ ਵਧੀਆ ਮਹਿਸੂਸ ਕਰਦੇ, ਬਾਬਾ ਜੀ ਨੇ ਆਪਣੇ ਹੱਥ ਚਰਨਾਂ ਨਾਲ ਜੋੜਿਆ ਹੋਇਆ ਤੇ ਆਪਾਂ ਆਪਾਂ ਰੱਬ ਦਾ ਸ਼ੁਕਰ ਕਰਦੇ ਹਾਂ ਕਿ ਨਾ ਆਪਾਂ ਨਾ ਕੀ ਕਹਿੰਦੇ ਨਸ਼ਿਆਂ ਤੋਂ ਦੂਰ ਆ, ਰੱਬ ਨੇ ਆਪਣੇ ਨਾਲ ਜੋੜਿਆ ਚਰਨਾਂ ਦਾ। ਤੇ ਮੈਂ ਇਸ ਕਰਕੇ ਕਹਿਣਾ ਚਾਹੁੰਦਾ ਕਿ ਨਾ ਬਾਕੀ ਮੁੰਡੇ ਨੂੰ ਬਾਬਾ ਦੀਪ ਸਿੰਘ ਕਿਰਪਾ ਕਰਨ, ਬਾਕੀ ਮੁੰਡੇ ਵੀ ਇਹ ਕੇਸ ਰੱਖਣ, ਵਧੀਆ ਵਧੀਆ ਮੁੰਡੇ ਬਣਨ, ਸਰਦਾਰ ਮੁੰਡੇ ਸੱਜਣ। ਬਸ ਬਾਬਾ ਦੀਪ ਸਿੰਘ ਕਿਰਪਾ ਕਰੇ ਸਾਰਿਆਂ ਤੇ।
safar e shadat ਸ਼ਹੀਦੀਆਂ, ਛੋਟੇ ਵੱ- ਛੋਟੇ ਸਾਹਿਬ ਸ਼ਹੀਦੀਆਂ ਵੱਡਿਆਂ ਦੀ ਹੋਈਆਂ, ਸ਼ਹੀਦੀਆਂ ਨੂੰ ਕਿਵੇਂ ਦੇਖਦੇ ਹੋ?
ਅਸੀਂ ਬਹੁਤ ਤਨ ਮਨ ਨਾਲ ਅਸੀਂ ਸ਼ਹੀਦੀਆਂ ਨੂੰ ਦੇਖਦੇ ਆ ਕਿ ਛੋਟੇ ਪਰਿਵਾਰ ਗੁਰੂ ਗੋਬਿੰਦ ਸਿੰਘ ਨੇ ਆਪਣੇ ਬੱਚੇ ਵਾਰਤੇ ਔਰ ਆਪਣਾ ਸਾਰਾ ਪਰਿਵਾਰ ਨਦੀ ਰਾਹੀਂ ਜੋ ਵੀ ਭੇਜਿਆ ਸਰਸਾ ਦੀ, ਤੇ ਠੰਡੇ ਬੁਰਜ ਵਿੱਚ ਤੁਸੀਂ ਜਾ ਕੇ ਵੇਖੋ ਕਿੰਨੀਆਂ ਰੌਣਕਾਂ ਲੱਗੀਆਂ ਨੇ। ਔਰ ਫਤਿਹਗੜ੍ਹ ਸਾਹਿਬ ਕੱਲ੍ਹ ਨੂੰ ਭੋਗ ਪੈਣੇ ਨੇ ਤੇ ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ। ਆਪਣੇ ਬੱਚਿਆਂ ਨੂੰ ਇਤਿਹਾਸ ਬਾਰੇ ਦੱਸੋ ਤਾਂ ਕਿ ਆਪਣੇ ਇਤਿਹਾਸ ਬਾਰੇ ਜਾਣਕਾਰੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ।
ਵੀਰੇ ਜੀ, ਹਰ ਬੁੱਧਵਾਰ ਨੂੰ ਚੁਪਹਿਰਾ ਸਾਹਿਬ ਲੱਗਦਾ ਹੈ, ਥੋੜ੍ਹੇ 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 ਏਜ ਦੇ ਬੱਚੇ ਵੀ ਆਉਂਦੇ ਨੇ, ਥੋੜ੍ਹੇ ਹਾਣ ਦੇ ਵੀ ਹੁੰਦੇ ਨੇ, ਥੋੜ੍ਹੇ ਛੋਟੇ ਵੀ ਹੁੰਦੇ ਨੇ, ਤੇ ਉਹਨਾਂ ਨੂੰ ਦੇਖਦੇ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਦੇਖ ਕੇ ਕਿਵੇਂ ਲੱਗਦਾ, ਕਿਵੇਂ ਫੀਲ ਕਰਦੇ ਹੋ?
ਵਧੀਆ ਲੱਗਦਾ ਜੀ, ਕਿਉਂਕਿ ਬੱਚੇ ਜੁੜੇ ਹੋਏ ਗੁਰਦੁਆਰਾ ਸਾਹਿਬ ਨਾਲ, ਕਿਉਂਕਿ ਅੱਜ ਕੱਲ੍ਹ ਜਿਵੇਂ ਨਸ਼ਿਆਂ ਦਾ ਦੌਰ ਆ, ਕਈ ਨਹੀਂ ਰਾਹ ਤੋਂ ਭਟਕ ਜਾਂਦੇ ਆ ਨਾ, ਕੇਸ ਕਟਾ ਦਿੰਦੇ ਆ। ਸੋ ਮੈਂ ਸਾਰਿਆਂ ਨੂੰ, ਨੌਜਵਾਨਾਂ ਨੂੰ ਵੀ ਅਪੀਲ ਕਰਦਾ ਅਤੇ ਜਵਾਕਾਂ ਨੂੰ ਵੀ ਅਤੇ ਮਾਂ ਪਿਓ ਨੂੰ ਵੀ, ਵੀ ਗੁਰੂ ਮਹਾਰਾਜ ਦੇ ਚਰਨਾਂ ਨਾਲ ਜੁੜੇ ਰਹਿਣ ਅਤੇ ਇੱਦਾਂ ਹੀ ਕਿਰਪਾ ਬਣੀ ਰਹੇ।
ਵਾਹਿਗੁਰੂ ਜੀ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਵੀਰੇ, ਮੈਂ ਤੁਹਾਨੂੰ ਦੇਖਦਾ ਤੁਸੀਂ ਸੇਵਾ ਕਰਦੇ ਪਏ ਹੋ ਨਾ, ਥੋੜ੍ਹੇ ਥੋੜ੍ਹੇ ਛੋਟੇ ਵੀ ਨੇ, ਥੋੜ੍ਹੀ ਏਜ ਕਿੰਨੀ ਹੈ?
ਮੇਰੀ ਸੋਲਾਂ ਸਾਲ।
ਤੇ ਹ- ਹਰ ਬੁੱਧਵਾਰ ਆਉਂਦੇ ਹੋ?
ਹਾਂਜੀ।
ਹਰ ਬੁੱਧਵਾਰ ਆਉਂਦੇ ਹੋ, ਤੇ ਸੇਵਾ ਕਰਕੇ ਕਿਵੇਂ ਲੱਗਦਾ ਹੈ?
ਵਧੀਆ ਲੱਗਦਾ ਹੈ ਸੇਵਾ ਕਰਕੇ।
ਵਧੀਆ ਲੱਗਦਾ ਹੈ। ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ ਯਾਦ ਹੈ?
ਹਾਂਜੀ ਜੀ, ਨੀਹਾਂ ਵਿੱਚ ਚਿਣਾ ਦਿੱਤੇ ਸੀਗੇ ਛੋਟੇ ਸਾਹਿਬਜ਼ਾਦਿਆਂ ਨੂੰ।
ਤੇ ਆਪਾਂ ਨੂੰ ਉਹਨਾਂ ਤੋਂ ਸਿੱਖਣ ਨੂੰ ਕੀ ਮਿਲਦਾ ਹੈ?
ਸਿੱਖਣ ਨੂੰ ਮਿਲਦਾ ਕਿ ਕੇਸ ਕੇਸ ਆਪਾਂ ਨੂੰ ਕਟਾਉਣੇ ਚਾਹੀਦੇ, ਜ- ਜਿਨ੍ਹਾਂ ਲਈ ਉਹਨਾਂ ਨੇ ਕੁਰਬਾਨੀ ਦਿੱਤੀ ਆਪਣੀ, ਉਹ ਕੇਸ ਨੇ ਕਿਰ- ਅੰਮ੍ਰਿਤ ਛਕੋ ਅਤੇ ਆਰਾਮ ਵੰਡ ਛਕੋ।
ਜਿਵੇਂ ਕਿ ਤੁਸੀਂ ਦੇਖਿਆ, ਪਾਠ ਚੱਲ ਰਹੇ ਨੇ, ਸੰਗਤਾਂ ਕੀਰਤਨ ਦਾ ਆਨੰਦ ਮਾਣ ਰਹੀਆਂ ਨੇ, ਦੂਰੋਂ ਦੂਰੋਂ ਆ ਕੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਨਤਮਸਤਕ ਹੋ ਰਹੀਆਂ ਨੇ। ਤੇ ਇਹ ਸੀ ਸਾਡੀ ਸਪੈਸ਼ਲ ਵੀਡੀਓ, ਤੇ ਇਹੋ ਜਿਹੀ ਹੋਰ ਵੀਡੀਓਜ਼ ਲਈ ਜੁੜੇ ਰਹੋ ਸਾਡੇ ਚੈਨਲ ਨਾਲ। ਮੈਂ ਵੀਰਜੋਤ ਸਿੰਘ, ਕੈਮਰਾਮੈਨ ਬਲਵਿੰਦਰ ਦੇ ਨਾਲ, Ludhiana Times. ਧੰਨਵਾਦ।